ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਚੱਲੇ ਆ ਡੇਰਾ ਪਿੰਡ ਰੋੜੇ ਵਾਲ ਤੇ, ਜੋ ਕਿ ਇੱਕ ਉਦਾਸੀਨ ਆਸ਼ਰਮ ਡੇਰਾ ਹੈ, ਸਥਾਨ ਹੈ। ਤੇ ਸੰਤ ਬਾਬਾ ਪੂਰਨ ਦਾਸ ਜੀ, ਉਹਨਾਂ ਨੇ ਉੱਥੇ ਤਪ ਕੀਤਾ, ਤਪ ਸਥਾਨ ਹੈ ਉਹਨਾਂ ਦਾ। ਤੇ ਉਸ ਸਥਾਨ ਤੇ ਅੱਜ ਅਸੀਂ ਦਰਸ਼ਨਾਂ ਦੇ ਲਈ ਚੱਲੇ ਹਾਂ। ਸੰਗਤ ਨਾਲ ਮੇਰੇ ਰੂਪਾ ਹੈ, ਪ੍ਰਭ ਜੀ ਹੈ ਤੇ ਨਾਲ ਬਿੱਟੂ ਵੀਰ ਜੀ ਤੇ ਰੋਮੀ ਜੀ। ਤੇ ਅਸੀਂ ਸਾਰੇ ਅੱਜ ਰੋੜੇਵਾਲ, ਕਿਉਂਕਿ ਸਾਡੇ ਇਲਾਕੇ 'ਚੋਂ ਬਹੁਤ ਸਾਰੀ ਸੰਗਤ ਰੋੜੇਵਾਲ ਅਸਥਾਨ ਨੂੰ ਬਹੁਤ ਮੰਨਦੀ ਹੈ, ਮਾਨਤਾ ਹੈ ਉਸ ਪਾਸੇ ਵੱਲ ਦੀ। ਤੇ ਅੱਜ ਮਨ ਵਿੱਚ ਵਿਚਾਰ ਆਇਆ ਕਿ ਚਲੋ ਆਪਾਂ ਵੀ ਦਰਸ਼ਨ ਕਰਕੇ ਆਈਏ ਉਸ ਸਥਾਨ ਦੇ, ਕਿਉਂਕਿ ਬਹੁਤ ਸੰਗਤ ਕਈ ਵਾਰ ਦਸਵੀਂ ਭਰਦੀ ਹੈ ਉੱਥੇ ਤੇ ਜਾਂਦੀ ਹੈ ਤੇ ਦੱਸਦੇ ਨੇ ਕਿ ਅਸੀਂ ਅੱਜ ਰੋੜੇਵਾਲ ਦਰਸ਼ਨ ਕਰਕੇ ਆਏ ਹਾਂ। ਤੇ ਮੇਰਾ ਵੀ ਮਨ ਬਣਿਆ ਕਿ ਚਲੋ ਜਾ ਕੇ ਦਰਸ਼ਨ ਕਰਨੇ ਚਾਹੀਦੇ ਨੇ, ਕਿਉਂਕਿ ਸੰਤ ਬੀਰਮ ਦਾਸ ਜੀ ਬਦੋਸ਼ੀ ਵਾਲੇ, ਉਹਨਾਂ ਦਾ ਵੀ ਅਸਥਾਨ ਉੱਥੇ ਨੇੜੇ ਹੀ ਹੈ ਤੇ ਬਦੋਸ਼ੀ ਵਾਲੇ ਸੰਤਾਂ ਦੇ ਜੋ ਨੇ ਸ਼ਾਇਦ ਇਹ ਸੇਵਕ ਰਹੇ ਨੇ ਸੰਤ ਹਰਭਜਨ ਦਾਸ ਜੀ। ਤੇ ਬਦੋਸ਼ੀ ਵਾਲੇ ਸੰਤਾਂ ਤੋਂ ਹੀ ਕਾਰ ਸੇਵਾ ਵਾਲੇ ਸੰਤ ਬਾਬਾ ਗੁਰਮੁਖ ਸਿੰਘ ਜੀ ਵਰੋਸਾਏ ਹੋਏ ਨੇ। ਸੰਤ ਬਾਬਾ ਈਸ਼ਰ ਸਿੰਘ ਜੀ ਰਾੜੇ ਵਾਲੇ, ਉਹ ਵੀ ਬਦੋਸ਼ੀ ਵਾਲੇ ਸੰਤਾਂ ਤੋਂ ਹੀ ਵਰੋਸਾਏ ਹੋਏ ਨੇ। ਤੇ ਬਹੁਤ ਸਾਰੇ ਮਹਾਂਪੁਰਸ਼ ਬਾਬਾ ਬੀਰਮ ਦਾਸ ਜੀ ਬਦੋਸ਼ੀ ਵਾਲਿਆਂ ਤੋਂ ਵਰੋਸਾਏ ਹੋਏ ਨੇ। ਤੇ ਇਹ ਸਥਾਨ ਸਰਹੰਦ ਰੋਡ ਤੇ ਜਾਂਦਿਆਂ ਰਸਤੇ ਦੇ ਵਿੱਚ ਆਉਂਦਾ ਹੈ ਤੇ ਅੱਜ ਅਸੀਂ ਇਸ ਸਥਾਨ ਤੇ ਦਰਸ਼ਨਾਂ ਦੇ ਲਈ ਪੁੱਜੇ ਹਾਂ। ਜਦੋਂ ਆਪਾਂ ਇਸ ਸਥਾਨ ਤੇ ਅੰਦਰ ਐਂਟਰ ਕਰਦੇ ਹਾਂ, ਅੰਦਰ ਵੜਦੇ ਹਾਂ, ਤਾਂ ਅੰਦਰ ਵੜਦੇ ਸਾਰ ਹੀ ਪਹਿਲਾਂ ਇੱਕ ਗੋਲ ਕਮਰੇ ਨੁਮਾ ਅਸਥਾਨ ਬਣਿਆ ਹੈ, ਜਿਸ ਨੂੰ ਆਪਾਂ ਅਜਾਇਬ ਘਰ ਵੀ ਕਹਿ ਸਕਦੇ ਹਾਂ, ਜਿਹਦੇ ਵਿੱਚ ਸਾਰਿਆਂ ਮਹਾਂਪੁਰਸ਼ਾਂ ਦੀਆਂ ਫੋਟੋਆਂ ਇਹਨਾਂ ਨੇ ਲਗਾਈਆਂ ਨੇ, ਆਪਣੇ ਜੋ ਇਹਨਾਂ ਦੇ ਸੰਤ ਮਹਾਂਪੁਰਸ਼ ਹਨ, ਬਾਬਾ ਪੂਰਨ ਦਾਸ ਜੀ ਅਤੇ ਹੋਰ ਜੋ ਮਹਾਂਪੁਰਸ਼ ਨੇ, ਉਹਨਾਂ ਦੀਆਂ ਫੋਟੋਆਂ ਲਗਾਈਆਂ ਨੇ। ਤੇ ਪਿਛਲੇ ਪਾਸੇ ਹੀ ਇੱਕ ਪੁਰਾਤਨ ਖੂਹ ਹੈ ਜੋ ਮਹਾਂਪੁਰਸ਼ਾਂ ਦੇ ਸਮੇਂ ਦਾ, ਬਾਬਾ ਪੂਰਨ ਦਾਸ ਜੀ ਜੋ ਕਿ ਇੱਕ ਤਪਸਵੀ ਰੂਹ ਸੀ, ਉਹਨਾਂ ਦਾ ਹੈ। ਤੇ ਉਸ ਸਥਾਨ ਦੇ ਦਰਸ਼ਨ ਕਰਕੇ ਫਿਰ ਅਸੀਂ ਅੰਦਰ ਵੱਲ ਨੂੰ ਚੱਲ ਪਏ, ਜਿੱਧਰ ਦਰਬਾਰ ਸਾਹਿਬ ਹੈ, ਤੇ ਦੇਖਣ ਵਾਸਤੇ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ ਤੇ ਆਪ ਜੀ ਨੂੰ ਵੀ ਦਰਸ਼ਨ ਕਰਾਈਏ। ਤੇ ਕੁਛ ਕੁ ਦੂਰੀ ਤੇ ਅੱਗੇ ਜਾ ਕੇ ਫਿਰ ਬਾਬਾ ਜੀ ਦਾ ਧੂਣਾ ਲੱਗਾ ਹੈ, ਜੋ ਕਿ ਸੰਤ ਹਰਭਜਨ ਦਾਸ ਜੀ ਦਾ ਹੈ, ਬਾਬਾ ਹਰਭਜਨ ਦਾਸ ਜੀ ਦਾ ਹੈ। ਸੋ ਉਸ ਧੂਣੇ ਦੇ ਦਰਸ਼ਨ ਕੀਤੇ ਤੇ ਸਾਰੀਆਂ ਸੰਗਤਾਂ ਨੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਉੱਥੋਂ ਦੀ ਚਰਨ ਧੂੜੀ ਮੱਥੇ ਤੇ ਲਗਾਈ।
ਫੇਰ ਜਦੋਂ ਅਸੀਂ ਅੰਦਰ ਵੱਲ ਨੂੰ ਵਧਦੇ ਹਾਂ ਤਾਂ ਅੰਦਰ ਆਸਣ ਧੂਣਾ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਵੱਲ ਕਮਰਾ ਬਣਿਆ ਹੈ, ਆਸਣ ਬਾਬਾ ਹਰਭਜਨ ਦਾਸ, ਬਾਬਾ ਪੂਰਨ ਦਾਸ ਜੀ। ਤੇ ਬਾਬਾ ਪੂਰਨ ਦਾਸ ਜੀ ਦਾ ਇਹ ਸਥਾਨ ਹੈ ਤੇ ਉੱਥੇ ਹੀ ਬਾਬਾ ਪੂਰਨ ਦਾਸ ਜੀ ਦਾ ਆਸਣ ਬਣਿਆ ਹੈ। ਤੇ ਸਾਰਿਆਂ ਨੇ ਰਲ ਮਿਲ ਕੇ ਉਹ ਆਸਣ ਦੇ ਬਾਬਾ ਜੀ ਦੇ ਦਰਸ਼ਨ ਕੀਤੇ। ਸ਼ਾਇਦ ਇਸੇ ਅਸਥਾਨ 'ਤੇ ਹੀ ਬੈਠ ਕੇ ਬਾਬਾ ਜੀ, ਬਾਬਾ ਪੂਰਨ ਦਾਸ ਜੀ ਸਮੂਹ ਸੰਗਤਾਂ ਨੂੰ ਮਿਲਿਆ ਕਰਦੇ ਸੀ ਤੇ ਉਹਨਾਂ ਨਾਲ ਬਚਨ ਬਿਲਾਸ ਕਰਿਆ ਕਰਦੇ ਸਨ। ਤੇ ਜਿੱਥੋਂ ਤੱਕ ਮੇਰੇ ਮਨ ਦਾ ਵਿਚਾਰ ਹੈ, ਕਿਉਂਕਿ ਅਸਥਾਨ ਦਾ ਇਤਿਹਾਸ ਮੈਂ ਪਤਾ ਕੀਤਾ ਤੇ ਮਿਲ ਨਹੀਂ ਪਾਇਆ, ਤੇ ਵਿੱਚ ਧੂਣੇ ਦੇ ਵਿੱਚ ਤੇ ਆਸਣ ਦੇ ਵਿੱਚ ਦੀਵਾਰ ਹੈ। ਉਹੀ ਹੈ ਨਾ, ਇਹ ਆਸਣ ਦੇ ਵਿੱਚ ਦੀਵਾਰ ਪਾਈ ਪਈ ਮੈਨੂੰ ਲੱਗਦਾ। ਪਹਿਲਾਂ ਇਕੱਠਾ ਹੁੰਦਾ ਸੀਗਾ, ਮੈਨੂੰ ਲੱਗਦਾ ਵਿੱਚ ਦੀਵਾਰ ਪਾਈ ਪਈ ਆ। ਇੱਕੋ ਹੀ ਜਗ੍ਹਾ ਹੋਣੀ ਨਾ, ਇੱਧਰ ਆਸਣ ਲਾਤਾ, ਉੱਧਰ ਧੂਣਾ ਵੱਖਰਾ ਕਰਤਾ।
ਚਿੱਪੀ ਪਈ ਹੈ।
ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ ਬਾਬਾ ਜੀ ਦਾ ਵੀ ਇਸ ਸਥਾਨ ਤੇ ਯੋਗਦਾਨ ਰਿਹਾ ਹੈ ਤੇ ਬਾਬਾ ਜੀ ਵੀ ਇਸ ਸਥਾਨ ਤੇ ਸੇਵਾ ਕਰਦੇ ਰਹੇ ਨੇ। ਤੇ ਜਿੱਥੋਂ ਤੱਕ ਮੇਰਾ ਵਿਚਾਰ ਹੈ, ਕਿਉਂਕਿ ਮਹਾਂਪੁਰਸ਼ਾਂ ਨੂੰ ਮਿਲਣ ਦੀ ਅਸੀਂ ਕੋਸ਼ਿਸ਼ ਕੀਤੀ ਜੋ ਕਿ ਵਰਤਮਾਨ ਦੇ ਵਿੱਚ ਮਹਾਂਪੁਰਸ਼ ਨੇ, ਤੇ ਉਹਨਾਂ ਨਾਲ ਮਿਲਾਪ ਨਹੀਂ ਹੋ ਸਕਿਆ, ਉਹ ਹੈ ਨਹੀਂ ਸਨ ਤੇ ਗਏ ਹੋਏ ਸੀ। ਤੇ ਜਿੱਥੋਂ ਤੱਕ ਮੇਰੇ ਮਨ ਦਾ ਵਿਚਾਰ ਹੈ, ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ ਉਹ ਬਾਬਾ ਪੂਰਨ ਦਾਸ ਜੀ ਦੇ ਅੱਗੋਂ ਸੇਵਕ ਹੋਏ ਨੇ ਤੇ ਬਾਬਾ ਪੂਰਨ ਦਾਸ ਜੀ ਤੋਂ ਉਪਰੰਤ ਜੋ ਸੇਵਾ ਹੈ ਇਸ ਸਥਾਨ ਦੀ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ ਉਹ ਨਿਭਾਉਂਦੇ ਰਹੇ ਨੇ। ਤੇ ਧੰਨ ਧੰਨ baba sri chander ji ਦਾ ਬਹੁਤ ਸੁੰਦਰ ਸਰੂਪ ਆਪ ਜੀ ਦਰਸ਼ਨ ਕਰ ਰਹੇ ਹੋ ਜੋ ਲੱਗਾ ਹੋਇਆ ਹੈ, ਮੂਰਤ ਲੱਗੀ ਹੈ ਬਾਬਾ ਜੀ ਦੀ। ਤੇ ਨਾਲ ਹੀ ਬਾਬਾ ਬੀਰਮਦਾਸ ਜੀ ਬਦੋਸ਼ੀ ਵਾਲਿਆਂ ਦੀ ਮੂਰਤ ਲੱਗੀ ਹੈ ਤੇ ਨਾਲ ਹੀ ਹੋਰ ਮਹਾਂਪੁਰਸ਼ਾਂ ਦੀਆਂ ਮੂਰਤਾਂ ਲੱਗੀਆਂ ਨੇ। ਤੇ ਵੱਡੇ ਬਾਬਾ ਜੀ ਸੁਣਾਇਆ ਕਰਦੇ ਸੀ, ਨਾਲ ਹੀ ਬੇਦੀ ਸਾਹਿਬ ਜਦੋਂ ਬੈਠੇ ਹੁੰਦੇ ਸੀ ਬਚਨ ਸੁਣਾਉਂਦੇ ਸੀ ਤੇ ਬਾਬਾ ਬੀਰਮਦਾਸ ਜੀ ਦੇ ਬਾਰੇ ਵਿੱਚ ਸੁਣਾਉਂਦੇ ਸੀ ਬਚਨ ਕਿ ਬਾਬਾ ਬੀਰਮਦਾਸ ਜੀ ਸਦੀਵ ਪੈਰਾਂ ਭਾਰ ਬੈਠਦੇ ਸੀ ਤੇ ਰੱਸਾ ਵੱਟਦੇ ਸੀ ਤੇ ਉੱਚ ਅਵਸਥਾ ਦੇ ਮਾਲਕ ਮਹਾਂਪੁਰਸ਼ ਸਨ ਬਾਬਾ ਬੀਰਮਦਾਸ ਜੀ ਬਦੋਸ਼ੀ ਵਾਲੇ। ਤੇ ਉਹਨਾਂ ਤੋਂ ਹੀ ਵਰੋਸਾਏ ਹੋਏ ਨੇ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦਾ ਪੁਰਾਤਨ ਨਾਮ ਗੁਲਾਬ ਸਿੰਘ ਸੀ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ। ਜਿਸ ਵੇਲੇ ਕਹਿੰਦੇ ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਬਾਬਾ ਬੀਰਮਦਾਸ ਜੀ ਦੇ ਦਰਸ਼ਨਾਂ ਵਾਸਤੇ ਲੈ ਕੇ ਆਏ ਨਾ, ਤੇ 5 ਸਾਲ ਦੀ ਆਯੂ ਸੀ ਬਾਬਾ ਈਸ਼ਰ ਸਿੰਘ ਜੀ ਦੀ ਤੇ ਨਾਮ ਸੀ ਉਹਨਾਂ ਦਾ ਗੁਲਾਬ ਸਿੰਘ। ਤੇ ਜਿਸ ਵੇਲੇ ਦਰਸ਼ਨਾਂ ਲਈ ਲੈ ਕੇ ਆਏ ਤਾਂ ਬਾਬਾ ਬੀਰਮਦਾਸ ਜੀ ਪੈਰਾਂ ਭਾਰ ਬੈਠੇ ਸਨ ਤੇ ਕੋਲ ਆ ਕੇ ਕਹਿੰਦੇ ਬਾਬਾ ਈਸ਼ਰ ਸਿੰਘ ਜੀ, ਜੋ ਕਿ ਉਹਨਾਂ ਦਾ ਨਾਮ ਗੁਲਾਬ ਸਿੰਘ ਸੀ, ਉਹ ਵੀ ਪੈਰਾਂ ਭਾਰ ਬੈਠ ਗਏ। ਤੇ ਜਿਸ ਵੇਲੇ ਪੈਰਾਂ ਭਾਰ ਬੈਠੇ ਨਾ, ਤੇ ਬਾਬਾ ਬੀਰਮਦਾਸ ਜੀ ਨੇ ਪੁੱਛਿਆ ਕਿ ਇਹ ਕੌਣ ਨੇ, ਇਹ ਕੌਣ ਹੈ, ਬਾਲਕ ਕੌਣ ਹੈ, ਬੱਚਾ ਕੌਣ ਹੈ? ਤਾਂ ਸਰਦਾਰ ਰਾਮ ਸਿੰਘ ਜੋ ਕਿ ਸੰਤ ਈਸ਼ਰ ਸਿੰਘ ਜੀ ਦੇ ਪਿਤਾ ਜੀ ਸਨ, ਉਹਨਾਂ ਨੇ ਕਿਹਾ ਜੀ ਆਪ ਜੀ ਦੀ ਦਾਤ ਹੈ, ਆਪ ਜੀ ਦੀ ਬਖਸ਼ਿਸ਼ ਹੈ, ਆਪ ਦਾ ਬੱਚਾ ਹੈ। ਬਾਬਾ ਜੀ ਨੇ ਫੇਰ ਪੁੱਛਿਆ ਇਹ ਕੌਣ ਹੈ? ਤੇ ਉਸ ਵੇਲੇ ਉਹਨਾਂ ਨੇ ਕਿਹਾ ਕਿ ਇਹ ਮੇਰਾ ਸੁਪੁੱਤਰ ਹੈ, ਇਹਦਾ ਨਾਮ ਗੁਲਾਬ ਸਿੰਘ ਹੈ। ਤਾਂ ਉਸ ਵੇਲੇ ਬਾਬਾ ਬੀਰਮਦਾਸ ਜੀ ਬਦੋਸ਼ੀ ਵਾਲਿਆਂ ਨੇ ਬਚਨ ਕੀਤਾ ਸੀ ਕਿ ਇਹਦੇ ਅੱਗੇ ਤੇ ਵੱਡੇ ਵੱਡੇ ਮੰਤਰੀ ਸੰਤਰੀ ਆ ਕੇ ਨਮਸਕਾਰਾਂ ਕਰਨਗੇ, ਇਹ ਇੱਕ ਬਹੁਤ ਉੱਚ ਅਵਸਥਾ ਦੇ ਮਾਲਕ ਹੋਣਗੇ, ਰੱਬੀ ਰੂਹ ਹੋਣਗੇ। ਤੇ ਇਹ ਬਚਨ ਉਹਨਾਂ ਨੇ ਬਾਬਾ ਬੀਰਮਦਾਸ ਜੀ ਨੇ ਬਦੋਸ਼ੀ ਵਾਲਿਆਂ ਨੇ ਬੱਚੇ ਗੁਲਾਬ ਸਿੰਘ ਜੀ ਨੂੰ ਕਹੇ। ਤੇ ਜਿਸ ਵੇਲੇ ਫਿਰ ਸੰਤ ਈਸ਼ਰ ਸਿੰਘ ਜੀ ਨੇ ਅੰਮ੍ਰਿਤ ਛਕਿਆ ਤਾਂ ਏਕ ਪਿਤਾ ਏਕਸ ਕੇ ਹਮ ਬਾਰਕ ਕਹਿੰਦੇ ਨੇ, ਉਸ ਵੇਲੇ ਹੁਕਮਨਾਮਾ ਆਇਆ ਅਤੇ ਉਸ ਹੁਕਮਨਾਮਾ ਸਾਹਿਬ ਤੋਂ ਈੜੀ ਅੱਖਰ ਤੋਂ ਆਪ ਜੀ ਦਾ ਨਾਮ ਗੁਲਾਬ ਸਿੰਘ ਤੋਂ ਬਦਲ ਕੇ ਈਸ਼ਰ ਸਿੰਘ ਰੱਖਿਆ ਗਿਆ ਤੇ ਜੋ ਕਿ ਆਪ ਜੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜੇ ਵਾਲੇ ਸੰਤਾਂ ਦੇ ਨਾਮ ਨਾਲ ਮਸ਼ਹੂਰ ਹੋਏ ਤੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਦੇ ਰਹੇ। ਵਾਹਿਗੁਰੂ ਵਾਹਿਗੁਰੂ। ਬ੍ਰਹਮ ਗਿਆਨੀ ਬਾਬਾ ਠਾਕੁਰ ਦਾਸ ਜੀ ਕੁੱਤਿਆਂ ਵਾਲੇ। ਅੱਛਾ,
ਇੱਥੇ ਭਗਤ ਵਿਚਾਰੇ ਬੈਠੇ ਜੀ।
ਹਾਂਜੀ ਹਾਂਜੀ। ਫਿਰ ਸੰਗਤ ਪਾਉਂਦੀ ਹੋਏਗੀ ਇਹਨਾਂ ਨੂੰ ਪ੍ਰਸ਼ਾਦ ਪਾਣੀ, ਤਾਂ ਹੀ ਫਿਰ ਇਹ ਇੱਥੇ ਬੈਠੇ ਨੇ।
ਰਹਿਣ ਬਸੇਰਾ ਵੀ ਹੈਗਾ ਜੀ ਇਹਨਾਂ ਦਾ।
ਹਾਂਜੀ, ਅੱਛਾ, ਆਹ ਸਾਹਮਣੇ ਹੈ। ਅੱਛਾ, ਇਹ ਇਹਨਾਂ ਦੇ ਝੌਂਪੜੀ ਬਣੀ ਪਈ ਆ। ਠੀਕ ਹੈ। ਹੁਣ ਤਾਂ ਵਿਚਾਰੇ ਦੋ ਹੀ ਰਹਿ ਗਏ।
ਬਾਕੀ ਉਰੋਂ ਪਰਾਂ
ਫਿਰ ਇੱਥੇ ਰੋਟੀ ਰੂਟੀ ਪਾਉਂਦੇ ਹੋਣੇ ਇਹਨਾਂ ਨੂੰ, ਕੋਈ ਟਾਈਮ ਰੱਖਿਆ ਪਿਆ ਹੋਣਾ। ਠੀਕ ਹੈ। ਸਾਧ ਸੰਗਤ ਜੀ, ਇਹ ਦਰਬਾਰ ਸਾਹਿਬ ਜੀ ਦੇ ਬਾਹਰ ਦਾ ਸਥਾਨ ਹੈ, ਬਾਹਰ ਦਾ ਗੇਟ ਹੈ। ਸੋ ਜਿਵੇਂ ਕਿ ਗੁਰਦੁਆਰਾ ਸਾਹਿਬ ਵੱਲੋਂ ਦਰਬਾਰ ਸਾਹਿਬ ਦੇ ਅੰਦਰੋਂ ਫੋਟੋ ਲੈਣੀ ਦੀ ਮਨਾਹੀ ਹੈ, ਸੋ ਇਸ ਕਰਕੇ ਅੰਦਰ ਦੀ ਫੋਟੋ ਤੇ ਵੀਡੀਓ ਬਣਾ ਨਹੀਂ ਪਾਏ। ਇਸ ਕਰਕੇ ਆਪ ਜੀ ਨੂੰ ਬਾਹਰੋਂ ਹੀ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ ਤੇ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ ਜੀ। ਤਕਰੀਬਨ ਹਰ ਦਰਖਤ ਦੇ ਹੇਠਾਂ ਬਾਬਾ ਪੂਰਨ ਦਾਸ ਜੀ ਦਾ ਸਰੂਪ ਇਹਨਾਂ ਵੱਲੋਂ ਲਗਾਇਆ ਗਿਆ ਹੈ, ਜਾਂ ਫਿਰ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ, ਉਹਨਾਂ ਦਾ ਸਰੂਪ ਜੋ ਹੈ ਲਗਾਇਆ ਗਿਆ ਹੈ। ਸਾਧ ਸੰਗਤ ਜੀ, ਇਹ ਜੋ ਦੇਗੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਇਹ ਕਹਿੰਦੇ ਨੇ ਸੰਗਤਾਂ ਵੱਲੋਂ ਜੋ ਦੱਸੀ ਗਈ ਹੈ ਗਾਥਾ ਵੀ ਬਾਬਾ ਜੀ ਵੱਲੋਂ ਬਚਨ ਹੈ ਕਿ 1.25 ਮਣ ਦਾਲ ਤੇ 1.25 ਮਣ ਚੌਲ ਇਹਨਾਂ ਦੇਗਿਆਂ ਵਿੱਚ ਪੱਕਦਾ ਹੈ ਤੇ ਕਲਯੁੱਗ ਦੇ ਸਮੇਂ ਵਿੱਚ ਇਹਨਾਂ ਵਿੱਚ 1.25 ਮਣ ਦਾਲ ਤੇ 1.25 ਮਣ ਚੌਲ ਪਕਾਇਆ ਜਾਏਗਾ ਤੇ ਜੋ ਕਿ ਸਮਾਂ ਆਉਣ 'ਤੇ ਸੰਗਤ ਵਿੱਚ ਵਰਤਾਇਆ ਜਾਵੇਗਾ ਤੇ ਇੱਕ ਇੱਕ ਕਿਣਕਾ ਸੰਗਤ ਦੇ ਮੂੰਹ ਲੱਗੇਗਾ। ਸੋ ਇਹ ਬਚਨ ਜੋ ਹੈ ਇੱਥੇ ਬੈਠੇ ਇੱਕ ਬਜ਼ੁਰਗ ਮਾਤਾ ਜੀ ਨੇ ਸੁਣਾਇਆ ਸੀ, ਮੈਂ ਆਪ ਜੀ ਨਾਲ ਸਾਂਝਾ ਕਰ ਰਿਹਾ। ਸੋ ਇਹ ਦੇਗੇ ਇਸ ਸਥਾਨ 'ਤੇ ਮਹਾਂਪੁਰਸ਼ਾਂ ਵੱਲੋਂ ਬਣਵਾ ਕੇ ਰੱਖੇ ਗਏ ਨੇ। ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਸਰੋਵਰ ਸਾਹਿਬ ਹੈ। ਸੋ ਸਰੋਵਰ ਸਾਹਿਬ 'ਤੇ ਪੰਜ ਇਸ਼ਨਾਨਾਂ ਕਰਕੇ ਜਲ ਲੈ ਕੇ ਤੇ ਸਾਰੀਆਂ ਸੰਗਤਾਂ ਨੇ ਫਿਰ ਸਾਹਮਣੇ ਲੰਗਰ ਹਾਲ ਹੈ। ਸਰੋਵਰ ਸਾਹਿਬ ਦੇ ਬਿਲਕੁਲ ਸਾਹਮਣੇ ਲੰਗਰ ਹਾਲ ਹੈ। ਸੋ ਲੰਗਰ ਹਾਲ ਵੱਲ ਵੀ ਦਰਸ਼ਨ ਮੇਲੇ ਮੈਂ ਕਿਹਾ ਚਲੋ ਕਰ ਲਏ ਜਾਣ।
ਫਿਰ ਇੱਥੇ ਬੁੜੀਆਂ, ਪਿੰਡਾਂ ਦੀਆਂ ਬੁੜੀਆਂ ਬਣਾ ਕੇ ਦਿੰਦੀਆਂ।
ਤੇ ਲੰਗਰ ਹਾਲ ਵਿੱਚ ਜਾ ਕੇ ਇੱਕ ਇੱਕ ਪ੍ਰਸ਼ਾਦਾ ਸਾਰਿਆਂ ਨੇ ਮੂੰਹ ਲਗਾਇਆ।
ਲਿਖਿਆ ਵੀ ਹੋਇਆ ਉਰੇ ਇਤਿਹਾਸ ਉਹਨਾਂ ਦਾ ਕਿਤੇ ਲਿਖਿਆ ਵੀ ਹੋਇਆ?
ਲਿਖਿਆ ਹੋਣਾ।
ਨਹੀਂ ਲਿਖਿਆ ਹੋਇਆ।
ਚਾਹ ਤਾਂ ਨਹੀਂ ਪੀਣੀ ਪਈ? ਆ ਮਸ਼ੀਨ ਹੋਣੀ ਪ੍ਰਸ਼ਾਦੇ ਪਕਾਉਣ ਵਾਲੀ।
ਕਾਰ ਸੇਵਾ ਚੱਲ ਰਹੀ ਹੈ। ਲੰਗਰ ਹਾਲ ਦੇ ਸਾਹਮਣੇ ਹੀ ਬਣ ਰਿਹਾ ਹੈ ਦੀਵਾਨ ਹਾਲ, ਜਿਸ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਬਹੁਤ ਹੀ ਸੁੰਦਰ ਦੀਵਾਨ ਹਾਲ ਬਣਿਆ ਹੋਇਆ। ਸੋ ਕਰਕੇ ਰੋੜੇਵਾਲ ਸਾਹਿਬ ਦੇ ਅਸਥਾਨ ਦੇ ਦਰਸ਼ਨ ਤੇ ਵਾਪਸੀ ਲਈ ਕੀਤੀਆਂ ਨੇ ਤਿਆਰੀਆਂ ਤੇ ਅਸੀਂ ਨਿਕਲੇ ਹੁਣ ਉੱਥੋਂ ਦੀ ਵਾਪਸ ਪਟਿਆਲੇ ਦੇ ਲਈ। ਇਹ ਸਥਾਨ ਸਰਹੰਦ ਰੋਡ ਤੇ ਫੱਗਣ ਮਾਜਰਾ ਦੇ ਨੇੜੇ ਹੀ ਪੈਂਦਾ ਹੈ। ਚਲੈਲਾ, ਚਲੈਲੇ ਤੋਂ ਅੱਗੇ ਫਿਰ ਇਹ ਪਿੰਡ ਰੋੜੇਵਾਲ। ਸੋ ਰੋੜੇਵਾਲ ਸਥਾਨ ਦੇ ਦਰਸ਼ਨ ਅੱਜ ਅਸੀਂ ਕੀਤੇ ਨੇ ਤੇ ਆਪ ਜੀ ਨੂੰ ਵੀ ਸਾਰਿਆਂ ਨੂੰ ਕਰਾਏ ਹੈ। ਉਮੀਦ ਹੈ ਚੰਗਾ ਲੱਗਾ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।